ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆ ਰਹੀ ਹੈ, ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ, ਉਹਨਾਂ ਦਾ ਵਿਰੋਧ ਦਿਨ ਬ ਦਿਨ, ਦੋ ਤਿੰਨ ਦਿਨ ਲੰਘਦੇ ਨੇ, ਹਫ਼ਤਾ ਨਹੀਂ ਲੰਘਦਾ ਹੈਗਾ, ਵਿਰੋਧ ਹੋਣਾ ਸ਼ੁਰੂ ਹੋ ਜਾਂਦਾ, ਕੋਈ ਨਾ ਕੋਈ ਫਸ ਜਾਂਦਾ ਹੈਗਾ ਕਿਸਾਨਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ। ਅੱਜ ਇੱਕ ਐਮ ਐਲ ਏ ਲੋਕਾਂ ਦੇ ਵਿੱਚ ਫਸ ਗਿਆ ਅਤੇ ਲੋਕਾਂ ਨੂੰ ਘੇਰਿਆ, ਨਾਲੇ ਉਹਨੂੰ ਪੁੱਛਿਆ ਟਰਾਲੀ ਕਿੱਥੇ ਵੇ, ਸਾਡਾ ਟਰੈਕਟਰ ਕਿੱਥੇ ਨੇ? ਅਤੇ ਉਹ ਐਮ ਐਲ ਏ ਨੇ ਚੇਤਨ ਸਿੰਘ ਜੋੜੇ ਮਾਜਰਾ। ਇਸ ਜਿਹੜਾ ਚੇਤਨ ਸਿੰਘ ਜੋੜੇ ਮਾਜਰਾ ਨੇ, ਇਹਨਾਂ ਨਾਲ ਹਮੇਸ਼ਾ ਵਿਵਾਦ ਜੁੜਦਾ ਰਿਹਾ ਹੈ। ਅੱਜ ਫਿਰ ਘੇਰ ਲਿਆ ਉਹਨਾਂ ਨੂੰ। ਲੋਕਾਂ ਦੇ ਵਿੱਚ ਜਿਹੜਾ ਗੁੱਸਾ ਹੈ, ਉਹ ਘੱਟ ਨਹੀਂ ਰਿਹਾ, ਉਲਟਾ ਵੱਧ ਰਿਹਾ ਹੈਗਾ।
ਉਦੋਂ ਕਿੰਨਾ ਕੁ ਜਵਾਬ ਦੇ ਪਾਉਂਗੇ? ਜਦੋਂ ਚਾਰ ਲੱਖ ਦੀ ਟਰਾਲੀ ਦੀ ਗੱਲ ਆਉਂਦੀ ਹੈ ਤੇ ਉਹ ਹੱਕੇ ਬੱਕੇ ਰਹਿ ਜਾਂਦੇ ਆ। ਉਹ ਕਹਿੰਦੇ ਠੀਕ ਹੈ ਜੀ, ਨੋਟ ਕਰੋ, ਕਿਹੜਾ ਸੀ, ਸ਼ੰਭੂ ਸੀ। ਫਿਰ ਕਹਿੰਦੇ ਸ਼ੰਭੂ ਮੈਂ ਕਿਹੜਾ ਗਿਆ, ਉੱਥੋਂ ਹੀ ਉਹਨਾਂ ਨੇ ਆਪਦੇ ਆਪ ਤੇ ਮੋਹਰ ਲਾ ਲਈ ਕਿ ਮੈਂ ਤੇ ਉੱਥੇ ਗਿਆ ਹੀ ਨਹੀਂ। ਹਾਲਾਂਕਿ ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਬਣਦਾ ਸੀ ਕਿ ਕਿਸਾਨਾਂ ਦੇ ਵਿੱਚ ਜਾਂਦੇ, ਕਿਉਂਕਿ ਜਦੋਂ ਆਪੋਜੀਸ਼ਨ 'ਚ ਹੁੰਦੇ ਆ ਨਾ, ਚਾਹੇ ਉਹ ਜਿੰਨੇ ਮਰਜ਼ੀ ਲੀਡਰ ਹੈ, ਉਹ ਜਾ ਜਾ ਕੇ ਵਹਿੰਦੇ ਆ ਧਰਨਿਆਂ ਦੇ ਵਿੱਚ ਕਿ ਮਸੀਹਾ ਹੀ ਅਸੀਂ ਆ। ਜਿਵੇਂ ਹੁਣ ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਹੋਰਨਾਂ ਪਾਰਟੀਆਂ ਦੇ ਲੀਡਰ, ਬੀਜੇਪੀ ਵੀ ਇੱਥੋਂ ਤੱਕ ਕਿ ਕਈ ਮਾਮਲਿਆਂ ਦੇ ਵਿੱਚ ਜਾ ਵਹਿੰਦੀ ਆ ਲੋਕਾਂ 'ਚ, ਇਹ ਵੀ ਬੜਾ ਜਾਂਦੇ ਹੁੰਦੇ ਸੀ।
ਜਦੋਂ ਜਦੋਂ ਲੋਕਾਂ ਨੇ ਸਵਾਲ ਕੀਤਾ ਵੀ ਤੁਸੀਂ ਤੁਸੀਂ ਕਰਨ ਜਾਣਾ ਹੀ ਕੀ ਸੀ, ਤੁਸੀਂ ਤੇ ਆਉਣਾ ਹੀ ਕਿਉਂ ਸੀ, ਕਿਉਂਕਿ ਤੁ- ਤੁਹਾਡੀ ਸਰਕਾਰ ਸੀ, ਤੁਹਾਡੇ ਨਾਲ ਮੰਗਾਂ ਸੀਗੀਆਂ, ਬਾਰਡਰ ਤੇ ਪੰਜਾਬ ਦੇ ਵਿੱਚ ਧਰਨਾ ਲੱਗਿਆ ਸੀਗਾ। ਫਿਰ ਕਹਿੰਦੇ ਜੀ ਐਵੇਂ ਕਿਵੇਂ ਕਹਿ ਸਕਦੇ ਹੋ, ਡੇਢ ਸਾਲ ਮੈਂ ਉੱਥੇ ਰਿਹਾ ਵਾਂ ਦਿੱਲੀ। ਫਿਰ ਲੋਕ ਕਹਿੰਦੇ ਵੀ ਜੇ ਡੇਢ ਸਾਲ ਰਹੇ ਹੋ ਤਾਂ ਹੀ ਤੁਹਾਨੂੰ ਲੈ ਕੇ ਆਏ, ਤੁਹਾਨੂੰ ਇੱਥੇ ਮੰਤਰੀ ਬਣਾਇਆ, ਤਾਂ ਹੀ ਤੁਹਾਨੂੰ ਐਮਐਲਏ ਬਣਾਇਆ।
ਇਹ ਸਾਰੀ ਤੂੰ ਤੂੰ ਮੈਂ ਮੈਂ ਦੇ ਵਿੱਚ ਉਹ ਇੱਕ ਜਵਾਬ ਦਿੰਦੇ ਸੀ ਜਦੋਂ ਗੱਲ ਦਾ, ਤੇ ਇਧਰੋਂ ਚਾਰ ਲੋਕ ਬੋਲਦੇ ਸੀ, ਕਿਉਂਕਿ ਲੋਕ ਵੀ ਕਮਲੇ ਨਹੀਂ, ਮਿੱਟੀ ਨਹੀਂ ਚੱਟਦੇ, ਉਹ ਰੋਟੀ ਖਾ ਕੇ ਸੌਂਦੇ ਆ ਸ਼ਾਮ ਨੂੰ, ਚਾਹੇ ਉਹ ਘੱਟ ਖਾਂਦੇ ਆ ਜਾਂ ਔਖੇ ਹੋ ਕੇ ਖਾਂਦੇ ਆ। ਚਲੋ ਸਰਕਾਰੀ ਦਰਬਾਰੇ ਜਿਹਦੀ ਚੱਲਦੀ ਹੁੰਦੀ ਆ ਉਹ ਥੋੜ੍ਹਾ ਸੌਖਾ ਹੋ ਜਾਂਦਾ, ਜਿਹੜੀ ਜਨਤਾ ਉਹ ਤਾਂ ਹਮੇਸ਼ਾ ਹੀ ਔਖੀ ਰਹਿੰਦੀ ਹੈ। ਜਦੋਂ ਉਹਨਾਂ ਨੇ ਕਿਹਾ, ਜਿਹੜੀ ਆਹ ਗੱਲ ਕਹਿ ਰਹੇ ਹੋ ਤੁਸੀਂ ਕਿ ਉਹ ਕਹਿੰਦੇ ਮੇਰਾ ਡੇਢ ਸਾਲ ਟਰੈਕਟਰ ਰਿਹਾ ਦਿੱਲੀ ਬਾਰਡਰ ਦੇ ਉੱਤੇ, ਉਹ ਸਿੰਘੂ ਬਾਰਡਰ ਦੀ ਸ਼ਾਇਦ ਗੱਲ ਕਰਦੇ ਹੋਣੇ ਜਾਂ ਉੱਧਰ ਰਿਹਾ ਹੋਏਗਾ ਟਿਕਰੀ ਬਾਰਡਰ ਤੇ, ਤੇ ਉਹ ਕਹਿੰਦੇ ਮੇਰਾ ਉੱਥੇ ਟਰੈਕਟਰ ਰਿਹਾ, ਤੇ ਹੁਣ ਕੀ ਹੋ ਗਿਆ ਸੀ ਫਿਰ?
ਹਾਂਜੀ ਹਾਂਜੀ।
ਹੁਣ ਤੇ ਉਹ ਦਿੱਲੀ ਜਾ ਰਹੇ ਸੀ ਨਾ ਕਿਸਾਨ ਮੰਗਣ ਵਾਸਤੇ ਮੰਗਾਂ। ਤੁਹਾਡੀ ਸਰਕਾਰ ਦੀ ਨਾਕਾਮੀ ਸੀ ਕਿ ਹਰਿਆਣਾ ਸਰਕਾਰ ਨੂੰ ਰੋਕ ਹੀ ਨਹੀਂ ਸਕੇ। ਘੱਗਰ ਦਰਿਆ ਦਾ ਜਿਹੜਾ ਪੁਲ ਸੀ ਉਹਦੇ ਉੱਤੇ ਹੀ ਮੋਰਚਾ ਤੁਸੀਂ ਲਵਾ ਲਿਆ, ਉੱਥੇ ਹੀ ਬੈਰੀਗੇਟਿੰਗ ਕਰਵਾ ਲਈ, ਉੱਥੇ ਹੀ ਕਿੱਲ ਗੱਡੇ ਗਏ, ਉੱਥੇ ਤੁਸੀਂ ਰੋਕਿਆ, ਲੋਕਾਂ ਦੇ ਲੰਗਰ ਪਾਣੀ ਵੀ ਰੋਕੇ ਗਏ। ਪੰਜਾਬ ਸਰਕਾਰ ਤੇ ਉਦੋਂ ਦੋਸ਼ ਲੱਗਦੇ ਰਹੇ ਆ। ਇੱਕ ਪਾਸੇ ਤੇ ਸਰਕਾਰ ਕਹਿੰਦੀ ਅਸੀਂ ਵਕਾਲਤ ਕਰਦੇ ਹਾਂ ਕਿਸਾਨਾਂ ਦੀ, ਇੱਕ ਪਾਸੇ ਕਹਿੰਦੇ ਮੈਂ ਤੇ ਸ਼ੰਭੂ ਗਿਆ ਹੀ ਨਹੀਂ। ਇਸ ਦੇ ਵਿੱਚ ਉਹ ਆਪਣੇ ਆਪ 'ਚ ਹੀ ਘਿਰ ਰਹੇ ਆ। ਹੁਣ ਜਦੋਂ ਆਈ ਗੱਲ ਟਰਾਲੀ ਦੀ, ਇੱਕ ਟਰਾਲੀ ਲੱਭ ਕੇ ਦਿਓ, ਫਿਰ ਉਹ ਆਪਦੇ ਪੀਏ ਨੂੰ ਨਾਲ ਦੇ ਨਾਲ ਕਹਿੰਦੇ ਆ ਨਾਂ ਲੈ ਕੇ ਕਿ ਵਿਕਰਮ ਨੋਟ ਕਰ ਲਓ ਤੇ ਉੱਥੇ ਸ਼ੰਭੂ ਜਾਓ, ਪਤਾ ਕਰੋ ਐਫ ਆਈ ਆਰ ਹੋਈ ਹੈ ਕਿ ਨਹੀਂ ਹੋਈ ਹੈ। ਜੇ ਨਹੀਂ ਹੋਈ, ਜੇ ਟਰਾਲੀ, ਫਿਰ ਉਹ ਨਾਲ ਇਹ ਵੀ ਕਹਿ ਗਏ, ਕਹਿੰਦੇ ਟਰਾਲੀ ਨਹੀਂ ਲੱਭਦੀ ਤਾਂ ਮੈਂ ਲੱਭ ਦਿਆਂਗਾ ਤੁਹਾਨੂੰ ਟਰਾਲੀ। ਮਤਲਬ ਚਾਰ ਲੱਖ ਦੀ ਟਰਾਲੀ ਆ, ਜੇ ਇੱਕ ਵਿਧਾਇਕ ਐਂ ਚੋਰੀ ਹੋਏ ਸਮਾਨ ਨੂੰ ਲੈ ਕੇ ਆਪ ਹੀ ਜ਼ਿੰਮੇਵਾਰੀ ਲੈਣ ਲੱਗ ਗਿਆ ਕਿ ਮੈਂ ਦਿਆਂਗਾ, ਉਹ ਚਾਰ ਲੱਖ ਦੀ ਟਰਾਲੀ ਲੈ ਕੇ ਕਿੱਥੋਂ ਆਉਣਗੇ? ਇੰਨੀ ਆਮਦਨ ਹੈ ਇੱਕ ਐਮ ਐਲ ਏ ਦੀ ਤਨਖਾਹ ਤੇ ਉਨੀ ਕੁ ਆ। ਪਹਿਲਾਂ ਹੀ ਕਹਿੰਦੇ ਕਿ ਅਸੀਂ ਪੂਰੇ ਹੀ ਮਸੇ ਲੈਂਦੇ ਹਾਂ, ਸਾਰੇ ਹਲਕੇ 'ਚ ਵਿਚਰਨਾ ਹੁੰਦਾ। ਹਾਲਾਂਕਿ ਜਿਹੜੇ ਤੇ ਇਮਾਨਦਾਰੀ ਦੇ ਨਾਲ ਐਮ ਐਲ ਏ ਸ਼ਿਪ ਕਰਦੇ ਨੇ ਉਹਨਾਂ ਵਾਸਤੇ ਤਾਂ ਤਨਖਾਹ ਵੇਖਿਆ ਜਾਵੇ ਜਿੰਨਾ ਹਲਕੇ ਦੇ ਵਿੱਚ ਜਾਣਾ ਹੁੰਦਾ ਪਿੰਡਾਂ ਦੇ ਵਿੱਚ, ਇਹ ਵੀ ਤਨਖਾਹ ਥੋੜ੍ਹੀ ਹੈ। ਪਰ ਜਦੋਂ ਉਹ ਕਹਿੰਦੇ ਆ ਕਿ ਚਾਰ ਲੱਖ ਦੀ ਟਰਾਲੀ ਲੱਭਦੀ ਹੈ, ਠੀਕ ਹੈ ਮੈਂ ਲੈ ਕੇ ਦਿਆਂਗਾ, ਉੱਥੇ ਚਾਰ ਲੱਖ ਦੀ ਟਰਾਲੀ ਪੈਦਾ ਕਰਨ ਦੀ ਗੱਲ ਨਹੀਂ ਹੈ। ਕਿਸਾਨਾਂ ਨੇ ਆਪਣੀ ਗੱਲ ਰੱਖੀ ਹੈ ਕਿ ਸਾਡੀ ਚੋਰੀ ਕਿਉਂ ਹੋ ਗਈ। ਪਹਿਲੀ ਗੱਲ ਸਰਕਾਰ ਦੇ ਹੁੰਦਿਆਂ, ਤੁਹਾਡੀ ਸਰਕਾਰ ਦੇ ਹੁੰਦਿਆਂ ਚੋਰੀਆਂ ਹੋ ਰਹੀਆਂ ਟਰਾਲੀਆਂ ਸ਼ਰੇਆਮ ਸਰਕਾਰ ਦੇ ਰਹਿੰਦਿਆਂ ਹੋਇਆਂ, ਉਹਦੀ ਜਵਾਬਦੇਹੀ ਕਿੱਥੇ ਹੈ? ਤੁਸੀਂ ਪੁਲਿਸ ਨੂੰ ਉਦੋਂ ਤਾਂ ਪੁਲਿਸ ਵੀ ਪਟਿਆਲਾ ਪੁਲਿਸ ਦੇ ਵਿੱਚ ਵੱਡੇ ਵੱਡੇ ਅਧਿਕਾਰੀ ਜਿਹੜੇ ਬੜਕ ਮਾਰ ਕੇ ਕਹਿੰਦੇ ਸੀ ਕਿ ਅਜੇ ਕਿਹੜਾ ਅਸੀਂ ਰਿਟਾਇਰਮੈਂਟ ਲੈ ਲਈ ਹੈ, ਹੁਣ ਉਹ ਰਿਟਾਇਰਮੈਂਟ ਹੋਣ ਤੋਂ ਬਾਅਦ ਇੱਥੇ ਆਉਂਦੇ ਵੀ ਨਹੀਂ ਕਿ ਕਿੱਥੇ ਗਏ, ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਉਹਨਾਂ ਦੇ ਉੱਤੇ। ਉਦੋਂ ਤੋਂ ਵੀ ਕਹਿੰਦੇ ਸੀ ਕਿ ਕੋਈ ਟਰਾਲੀ ਚੋਰੀ ਨਹੀਂ ਹੋਈ, ਐਵੇਂ ਬਦਨਾਮ ਕੀਤਾ ਜਾ ਰਿਹਾ, ਫਲਾਣਾ ਕੀਤਾ। ਪੁਲਿਸ ਵੀ ਇਸ ਤਰ੍ਹਾਂ ਦੇ ਬਿਆਨ ਉਦੋਂ ਦੇ ਰਹੀ ਸੀ ਜਦੋਂ ਸ਼ੰਭੂ ਮੋਰਚੇ ਦੇ ਉੱਤੋਂ ਜ਼ਬਰਦਸਤੀ ਕਿਸਾਨਾਂ ਦਾ ਮੋਰਚਾ ਪਟਵਾਇਆ ਗਿਆ, ਹਿਲਾਇਆ ਗਿਆ। ਉਦੋਂ ਪੁਲਿਸ ਦਾ ਬਿਆਨ ਹੈ ਜੀ ਜੇ ਵਰਦੀ ਨਾ ਨਾ ਪਾਈ ਹੋਵੇ ਤੇ ਉਹਨਾਂ ਨੇ ਖੱਟੀ ਪੱਗ ਬੰਨੀ ਹੁੰਦੀ ਉਹਨਾਂ ਪੁਲਿਸ ਅਫਸਰਾਂ ਨੇ, ਤਾਂ ਐਂ ਲੱਗਣਾ ਸੀ ਇਹ ਵੀ ਚੇਅਰਮੈਨ ਹੈ ਕਿਸੇ ਉੱਥੇ ਜ਼ਿਲ੍ਹੇ ਪਟਿਆਲੇ ਤੋਂ ਪੁਲਿਸ ਦੇ।
ਉਹ ਤਾਂ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਪੁੱਤ ਹਾਂ,
ਉਹ ਜਿਹੜੇ ਕਿਸਾਨਾਂ ਦੇ ਪੁੱਤ ਹੋਣ ਦਾ ਦਾਅਵਾ ਕਰਦੇ ਸੀ, ਜਿਹੋ ਜਿਹੇ ਉਹਨਾਂ ਨੇ ਬਿਆਨ ਦਿੱਤੇ ਉਹਨਾਂ ਵੇਲਿਆਂ ਦੇ ਵਿੱਚ, ਹੁਣ ਤਾਂ ਕਹਿ ਰਹੇ ਆ ਨਾ ਕਿ ਅਸੀਂ ਟਰਾਲੀ ਨਹੀਂ ਲੱਭਦੀ ਤੇ ਅਸੀਂ ਲੈ ਕੇ ਦਿੰਨੇ ਆ ਤੁਹਾਨੂੰ। ਉਹਨਾਂ ਦਿਨਾਂ ਵਿੱਚ ਤੇ ਸਿਆਸਤਦਾਨਾਂ ਦਾ ਤਾਂ ਕੰਮ ਹੁੰਦਾ ਸਿਆਸਤ ਕਰਨਾ, ਆਪਣੇ ਆਪ ਨੂੰ ਬਚਾ ਕੇ ਰੱਖਣਾ, ਕਿਉਂਕਿ ਕੱਲ੍ਹ ਨੂੰ ਫਿਰ ਵੋਟਾਂ ਦੀ ਭੁੱਖ ਵੀ ਹੈ, ਉਹ ਵੀ ਪੂਰੀ ਕਰਨੀ ਹੈ। ਪਰ ਪੁਲਿਸ ਵਾਲੇ ਜਿਹੜੇ ਕਿ ਲੋਕਾਂ ਦੇ ਰਖਵਾਲੇ ਹੁੰਦੇ ਆ, ਉਹੀ ਉਦੋਂ ਇਸ ਤਰ੍ਹਾਂ ਦੇ ਸਰਕਾਰ ਦੀ ਬੋਲੀ ਬੋਲ ਰਹੇ ਸੀ ਕਿ ਕੋਈ ਟਰਾਲੀ ਚੋਰੀ ਨਹੀਂ ਹੋਈ, ਸਮਾਨ ਹੀ ਨਹੀਂ ਚੋਰੀ ਹੋਇਆ। ਉਹ ਤੋਂ ਬਾਅਦ ਵਿੱਚ ਜਦੋਂ ਲੋਕਾਂ ਨੇ ਆਪ ਜਾ ਕੇ, ਕਿਸਾਨ ਆਗੂਆਂ ਨੇ ਤੇ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ, ਪਿੰਡਾਂ ਵਿੱਚ ਗਏ, ਵੀਡੀਓ ਬਣਾਈਆਂ, ਐਕਸਪੋਜ਼ ਹੋ ਗਏ, ਤੇ ਉਦੋਂ ਕਹਿੰਦੇ ਫਿਰ ਇੱਕ ਉੱਥੋਂ ਦਾ ਜਿਹੜਾ ਹਲਕਾ ਘਨੌਰ ਦਾ ਵਿਧਾਇਕ ਸੀ, ਉਸ ਦੇ ਉੱਤੇ ਵੀ ਬੜੇ ਇਲਜ਼ਾਮ ਲੱਗੇ। ਫਿਰ ਉਹ ਆ ਗਿਆ, ਕਹਿੰਦੇ ਵੀ ਮੈਂ ਕਮੇਟੀ ਬਣਾਉਣਾ, ਮੈਂ ਜਾਊਂਗਾ ਪਿੰਡ ਪਿੰਡ। ਉਹ ਪਤਾ ਨਹੀਂ ਪਿੰਡ ਪਿੰਡ ਗਏ ਆ ਕਿ ਨਹੀਂ ਗਏ, ਉਹਨਾਂ ਦੀ ਵੀ ਕਾਫੀ ਬਦਨਾਮੀ ਹੋਈ। ਹੁਣ chetan singh jouramajra ਦਾ ਵੀ ਇਸੇ ਪੱਟੀ ਦੇ ਵਿੱਚ ਪੈਂਦਾ ਪਿੰਡ ਹੈ, ਤੇ ਹੁਣ ਉਹ ਕਹਿ ਰਿਹਾ ਕਿ ਟਰਾਲੀ ਮੈਂ ਲੈ ਕੇ ਦੇਊਂਗਾ ਜਾਂ ਨਹੀਂ ਲੱਭੂਗੀ। ਪਹਿਲੀ ਗੱਲ ਤਾਂ ਇਹ ਹੈ ਕਿ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਕਿਉਂ? ਜੇ ਚੋਰੀ ਹੋਇਆ ਤੇ ਜਿਹੜੇ ਚੋਰ ਸੀ ਅਸਲ ਦੇ ਵਿੱਚ ਉਹ ਲੱਭੇ ਜਾਣੇ ਚਾਹੀਦੇ ਸੀ। ਉਹ ਕਿਹੜੇ ਹਲਕੇ ਦੇ ਵਿੱਚ ਲੀਡਰ ਨੇ ਜਿਹੜੇ ਪੁਸ਼ਤ ਪਨਾਹੀ ਕਰ ਰਹੇ ਸੀ ਚੋਰਾਂ ਦੀ, ਉਦੋਂ ਹੀ ਮਾਮਲਾ ਨਜਿੱਠਿਆ ਜਾਂਦਾ, ਅੱਜ ਸਾਹਮਣਾ ਨਾ ਕਰਨਾ ਪੈਂਦਾ। ਤੇ ਇਸ ਤਰ੍ਹਾਂ ਦੀ ਅੱਜ ਵੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉੱਥੋਂ ਵੀ ਸਪਸ਼ਟ ਨਜ਼ਰ ਆ ਰਿਹਾ ਕਿ ਗੁੱਸਾ ਲੋਕਾਂ ਦਾ ਸ਼ਾਂਤ ਨਹੀਂ ਹੋਇਆ। ਵਿੱਚੋਂ ਇੱਕ ਸਮੇਂ ਦੇ ਲਈ ਭਾਵੇਂ ਖੜੋਤ ਆਈ ਸੀ ਜੰਗ ਦੇ ਮਾਹੌਲ ਕਰਕੇ, ਪਰ ਲੋਕਾਂ ਦਾ ਗੁੱਸਾ ਉਸੇ ਹੀ ਹੈ, ਸੱਤਵੇਂ ਅਸਮਾਨ ਦੇ ਉੱਤੇ ਹੈ, ਕਿਸਾਨਾਂ ਦਾ ਖਾਸ ਕਰਕੇ, ਕਿਉਂਕਿ ਕਿਸਾਨ ਜਥੇਬੰਦੀਆਂ ਨਾਲ ਜਿਸ ਤਰ੍ਹਾਂ ਦੀ ਧੋਖੇਬਾਜ਼ੀ ਹੋਈ ਹੈ ਇਸ ਸਰਕਾਰ ਦੇ ਅੰਦਰ, ਕਿਉਂਕਿ ਮਾਮਲਾ ਸਾਰਾ ਜਿਹੜਾ ਉਹਨਾਂ ਦਾ ਗੁੱਸਾ ਸੀ ਕਿਸਾਨਾਂ ਦਾ, ਮਜ਼ਦੂਰਾਂ ਦਾ, ਪਹਿਲਾਂ ਕੇਂਦਰ ਸਰਕਾਰ ਦੇ ਖਿਲਾਫ ਸੀ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਚਾਹੀਦੀ ਹੈ। ਹਾਲਾਂਕਿ ਬਹੁਤ ਸਾਰੀਆਂ ਮੰਗਾਂ ਤੇ ਪੰਜਾਬ ਦੇ ਨਾਲ ਵੀ ਸੰਬੰਧਿਤ ਸੀ, ਉਹ ਐਸ ਕੇ ਐਮ ਦੇ ਵੱਲੋਂ ਮੋਰਚਾ ਲਾਇਆ ਗਿਆ, ਉਹਨਾਂ ਨੂੰ ਵੀ ਜਿਹੜਾ ਖੰਦੇੜ ਦਿੱਤਾ ਗਿਆ ਜਾਂ ਉਹਨਾਂ ਨੂੰ ਰਾਹ ਹਾਊਸ ਅਰੈਸਟ ਕਰ ਲਿਆ ਜਾਂਦਾ। ਅੱਜ ਕੱਲ੍ਹ ਰਿਵਾਜ਼ ਬਣ ਗਿਆ ਕਿ ਧਰਨਾ ਲਾਉਣ ਹੀ ਨਹੀਂ ਦੇਣਾ, ਕਈ ਤਰ੍ਹਾਂ ਦੀਆਂ ਗੱਲਾਂ ਸਰਕਾਰ ਵੱਲੋਂ ਕੀਤੀਆਂ ਗਈਆਂ। ਹੁਣ ਜਿਹੜਾ ਇੱਥੇ ਦਾ ਮਾਮਲਾ ਸੀ ਸ਼ੰਭੂ ਮੋਰਚੇ ਦਾ, ਉੱਥੇ ਲੈ ਕੇ ਜਿਹੜੀਆਂ ਚੋਰੀਆਂ ਹੋਈਆਂ ਸੀ, ਜੇਕਰ ਸਮੇਂ ਸਿਰ ਦੇ ਉੱਤੇ ਸਰਕਾਰ ਨੇ ਤੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਕਿਸਾਨਾਂ ਦਾ ਗੁੱਸਾ ਸ਼ਾਂਤ ਹੋ ਜਾਂਦਾ। ਕਿਸਾਨਾਂ ਦਾ ਗੁੱਸਾ ਹਾਲੇ ਵੀ ਉਸੇ ਪੀਕ ਤੇ, ਇਸੇ ਕਰਕੇ ਵਿਧਾਇਕਾਂ ਨੂੰ ਸਵਾਲਾਂ ਦਾ ਸਾਹਮਣਾ ਲਗਾਤਾਰ ਕਰਨਾ ਪੈ ਰਿਹਾ,
ਇਹ ਵੀ ਪਹਿਲੀ ਵਾਰੀ ਵੇਖਿਆ ਗਿਆ ਹੈਗਾ ਕਿ ਤਿੰਨ ਸਾਲ ਅਜੇ ਚੰਗੀ ਤਰ੍ਹਾਂ ਪੂਰੇ ਨਹੀਂ ਹੋਏ ਸਨ ਤੇ ਜਿਹੜੇ ਲੋਕ, ਜਿਹੜੇ ਐਮ ਐਲ ਏ ਨੇ ਜਾਂ ਲੀਡਰ ਨੇ ਜਾਂ ਮੰਤਰੀ ਨੇ, ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਪਹਿਲੇ ਤਾਂ ਦੇਖਿਆ ਜਾਂਦਾ ਸੀਗਾ, ਕੋਡ ਲੱਗਦਾ ਸੀਗਾ, ਉਦੋਂ ਲੋਕ ਵਿਰੋਧ ਕਰਦੇ ਸੀ, ਉਦੋਂ ਡਲਾ ਵੀ ਕਹਿੰਦੇ ਸੀ ਕਦੀ ਕਿੱਧਰੋਂ ਆ ਰਹੇ, ਕਿੱਧਰੋਂ ਆ ਰਹੇ, ਕਹਾਂ ਸੇ ਚੱਲਾ ਹੋਤਾ ਪਤਾ ਨਹੀਂ ਲੱਗਦਾ, ਇੱਦਾਂ ਦੀ ਗੱਲਾਂ ਹੁੰਦੀਆਂ ਸਨ। ਪਰ ਹੁਣ ਜਿਹੜੇ ਡਲੇ ਨੇ ਉਹ ਇੱਕ ਤਰ੍ਹਾਂ ਦਾ ਡ- ਡਲਾ ਹੀ ਹੋ ਗਿਆ। ਜੇ ਤੁਹਾਨੂੰ ਲੋਕ ਪੈ ਰਹੇ ਨੇ, ਤੁਹਾਨੂੰ ਗੁੱਸਾ ਵਿਖਾ ਰਹੇ ਨੇ, ਅਜੇ ਤਿੰਨ ਸਾਲ ਪੂਰੇ ਹੀ ਹੋਏ ਨੇ, ਲੋਕਾਂ ਦਾ ਅਜੇ ਹੀ ਲੋਕਾਂ ਦਾ ਜਿਹੜਾ ਸਬਰ ਦਾ ਬੰਨ੍ਹ ਹੈ ਉਹ ਟੁੱਟ ਗਿਆ ਹੈਗਾ।
ਕਿਉਂਕਿ ਉਮੀਦਾਂ ਵੱਧ ਗਈਆਂ ਸੀ ਨਾ। ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਉਮੀਦਾਂ ਉਨੀਆਂ ਕੁ ਰਹਿੰਦੀਆਂ ਸੀ। ਉਹ ਇੱਕ ਕਿਹਾ ਜਾਂਦਾ ਨਾ ਸ਼ਬਦ, ਉਤਰ ਕਾਟੋ ਤੇ ਮੈਂ ਚੜ੍ਹਾਂ, ਇਸ ਤਰ੍ਹਾਂ ਦੀ ਗੱਲ ਹੁੰਦੀ ਸੀ ਕਿ ਅਕਾਲੀ ਆ ਗਏ, ਅਕਾਲੀ ਭਾਜਪਾ ਦੀ ਗੱਠਜੋੜ ਦੀ ਸਰਕਾਰ ਆ ਗਈ, ਕਦੇ ਕਾਂਗਰਸ ਦੀ ਆ ਗਈ, ਫਿਰ ਪਲਟ ਗਈ। ਇਹ ਤੀਜਾ ਇਹਨੂੰ ਬਦਲ ਕਿਹਾ ਗਿਆ, ਬਦਲਾਅ ਕਿਹਾ ਗਿਆ ਸਿਆਸੀ ਤੌਰ ਤੇ ਨਾ। ਉਮੀਦਾਂ ਬਹੁਤ ਵੱਡੀਆਂ ਰੱਖਤੀਆਂ, ਉਹ ਉਮੀਦਾਂ ਜਦੋਂ ਟੁੱਟੀਆਂ ਇੱਕ ਇੱਕ ਕਰਕੇ ਤਾਂ ਫਿਰ ਲੋਕਾਂ ਦਾ ਗੁੱਸਾ ਆਉਣਾ ਸੁਭਾਵਿਕ ਸੀ, ਕਿਉਂਕਿ ਪੰਜਾਬ ਦੇ ਲੋਕਾਂ ਦੀ ਖਾਸੀਅਤ ਹੈ ਕਿ ਇਹਨਾਂ ਦੇ ਪੱਲੇ ਕੁਛ ਪਵੇ ਨਾ ਪਵੇ, ਧੌਣ ਚੋਂ ਕਿੱਲਾ ਕੱਢਣ ਦਾ ਬੜਾ ਇਹਨਾਂ ਨੂੰ ਸਵਾਦ ਆਉਂਦਾ ਪੰਜਾਬੀਆਂ ਨੂੰ, ਵੋਟਰਾਂ ਨੂੰ, ਉਹ ਹਮੇਸ਼ਾ ਮਿੰਟ ਲਾਉਂਦੇ ਆ। ਇਸੇ ਕਰਕੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਭਾਵੇਂ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਮੀਡੀਆ ਨੂੰ ਆਪਣੇ ਹੱਥ ਵਿੱਚ ਕਰਕੇ ਆਪਣੇ ਹਿਸਾਬ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਅੱਜ ਤੱਕ ਕੋਸ਼ਿਸ਼ ਜਾਰੀ ਹੈ, ਕਿੰਨਾ ਕੁਛ ਪ੍ਰਚਾਰ ਕੀਤਾ ਜਾਂਦਾ ਵਿਗਿਆਪਨਾਂ ਦੇ ਵਿੱਚ, ਬੋਰਡਾਂ ਦੇ ਵਿੱਚ, ਅਖਬਾਰਾਂ ਵਿੱਚ, ਵੈਬ ਚੈਨਲਾਂ ਦੇ ਉੱਤੇ, ਟੀਵੀ ਚੈਨਲਾਂ ਦੇ ਉੱਤੇ ਪ੍ਰਚਾਰ ਕਰਨ ਦੀ ਤੇ ਕੋਈ ਕਸਰ ਨਹੀਂ ਛੱਡੀ ਸਰਕਾਰ ਨੇ। ਇਸ ਦੇ ਬਾਵਜੂਦ ਜੇਕਰ ਸਰਕਾਰ ਦੇ ਮਨਾਂ ਖਿਲਾਫ ਲੋਕਾਂ ਦੇ ਮਨਾਂ 'ਚ ਗੁੱਸਾ ਹੈ, ਤਾਂ ਇਸ ਦਾ ਮਤਲਬ ਸਮਝਿਆ ਜਾ ਸਕਦਾ ਕਿ ਇੰਨਾ ਪ੍ਰਚਾਰ ਹੋਣ ਦੇ ਬਾਵਜੂਦ ਜੇਕਰ ਗੁੱਸਾ ਹੈ, ਜੇਕਰ ਪ੍ਰਚਾਰ ਨਾ ਕਰਦੇ ਤੇ ਹਾਲ ਕੀ ਹੁੰਦਾ? ਫਿਰ ਤਾਂ ਹੋ ਸਕਦਾ ਇਸ ਤੋਂ ਵੀ ਸਾਲ ਪਹਿਲਾਂ ਇੰਨਾ ਜ਼ਿਆਦਾ ਵੱਡਾ ਵਿਰੋਧ ਹੁੰਦਾ। ਜੇਕਰ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਦੀਆਂ ਗੱਲਾਂ ਦੀ ਤੁਸੀਂ ਗੱਲ ਕਰਦੇ ਹੋ, ਉਦੋਂ ਸਰਕਾਰਾਂ ਵਿੱਚ ਜਦੋਂ ਵਿਰੋਧ ਹੁੰਦਾ, ਉਦੋਂ ਤਾਂ ਫਿਰ ਲੋਕ ਕਿਸਾਨੀ ਅੰਦੋਲਨ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਸੀ, ਲੋਕ ਵਿਧਾਇਕਾਂ ਦੇ ਕੱਪੜੇ ਪਾੜ ਕੇ ਵੀ ਭੇਜਦੇ ਆ। ਆਪਾਂ ਨਹੀਂ ਕਹਿੰਦੇ ਕਿ ਲੋਕ ਜਿੱਥੇ ਵੀ ਵਿਧਾਇਕ ਜਾਣ ਤੇ ਉਹਨਾਂ ਦੇ ਕੱਪੜੇ ਪਾੜ ਕੇ ਉਹਨਾਂ ਨੂੰ ਘਰੇ ਭੇਜਿਆ ਜਾਵੇ। ਜਿਹੜਾ ਡਾਇਲੋਗ ਹੋਣਾ ਚਾਹੀਦਾ, ਸੰਵਾਦ ਹੋਣਾ ਚਾਹੀਦਾ, ਸੰਜੀਦਾ ਹੋਣਾ ਚਾਹੀਦਾ, ਸਾਹਮਣੇ ਸਵਾਲ ਜਵਾਬ ਹੋਣੇ ਚਾਹੀਦੇ ਨੇ। ਪਰ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਦੇ ਵੱਲੋਂ ਜਦੋਂ ਆਪੋਜੀਸ਼ਨ ਵਿੱਚ ਹੁੰਦੇ ਸੀ, ਇਸ ਤਰ੍ਹਾਂ ਲੋਕਾਂ ਨੂੰ ਉਕਸਾਇਆ ਜਾਂਦਾ ਸੀ ਕਿ ਉਹ ਇਸ ਹੱਦ ਤੱਕ ਜਾਂਦੇ ਸੀ ਕਿ ਹੁਣ ਗਲ ਹੀ ਪੈ ਜਾਈਏ, ਪਰ ਇਸ ਤਰ੍ਹਾਂ ਦੀ ਹੱਥੋਂ ਪਾਈ, ਇੱਥੋਂ ਤੱਕ ਇੱਕ ਵਿਧਾਇਕ ਨੂੰ ਤੇ ਗਾਲਾਂ ਤਾਂ ਖਾ ਹੀ ਲਈਆਂ, ਇਸ ਤੋਂ ਉੱਤੇ ਕੀ ਰਹਿ ਗਿਆ? ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਹੋਵੇ, ਸਰਕਾਰ ਉਹਨਾਂ ਦੀ ਹੋਵੇ ਤੇ ਲੋਕ ਸ਼ਰੇਆਮ ਗਾਲ ਕੱਢ ਜਾਣ ਸਾਹਮਣੇ, ਇਸ ਤਰ੍ਹਾਂ ਵੀ ਕਦੇ ਨਹੀਂ ਸੀ ਵੇਖਿਆ ਨਾ ਸੁਣਿਆ ਸੀ। ਹੁਣ ਸੋਸ਼ਲ ਮੀਡੀਆ ਦਾ ਵੀ ਜ਼ਮਾਨਾ, ਨਾਲ ਦੇ ਨਾਲ ਵੀਡੀਓ ਬਣ ਜਾਂਦੇ ਆ। ਜੇ ਚਾਰ ਬੰਦੇ ਖੜ੍ਹੇ ਆ ਤੇ ਅੱਠ ਨਾਲ ਮੋਬਾਈਲ ਕੈਮਰੇ ਲੱਗੇ ਹੁੰਦੇ ਆ ਪਿਛਲੇ ਪਾਸਿਓਂ, ਜੇ ਚਾਰ ਬੰਦੇ ਗੱਲ ਕਰ ਰਹੇ ਆ ਤਾਂ ਨਵ- ਕੋਈ ਵੀ ਗੱਲ ਨਿੱਕੀ ਤੋਂ ਨਿੱਕੀ ਹੁੰਦੀ ਆ, ਸਾਹਮਣੇ ਆ ਜਾਂਦੀ ਹੈ। ਜੇ ਕੋਡ ਆਫ ਕੰਡਕਟ 'ਚ ਕੀ ਹਾਲ ਹੋਏਗਾ, ਲੋਕਾਂ ਨੂੰ, ਵਿਧਾਇਕਾਂ ਨੂੰ ਖਾਸ ਕਰਕੇ ਲੋਕਾਂ ਦੇ ਗੁੱਸੇ ਦਾ ਅੰਦਾਜ਼ਾ ਲਗਾ ਲੈਣਾ ਚਾਹੀਦਾ। ਜਿੱਥੋਂ ਤੱਕ ਰਹੀ ਗੱਲ ਚੇਤਨ ਸਿੰਘ ਜੌੜਾ ਮਾਜਰਾ ਦੀ, ਇਹ ਲਗਾਤਾਰ ਧੜੱਲੇਦਾਰ ਆਪਦੇ ਆਪ ਨੂੰ ਸਮਝਦੇ ਰਹੇ ਆ। ਪਾਰਟੀ ਦੇ ਵਿੱਚ ਜਦੋਂ ਮੰਤਰੀ ਵੀ ਹੁੰਦੇ ਸੀ, ਉਦੋਂ ਕਈ ਚੰਨ ਚਾੜ੍ਹੇ ਇਹਨਾਂ ਨੇ। ਵਾਈਸ ਚਾਂਸਲਰ ਨੂੰ ਕਿਵੇਂ ਗੱਦਿਆਂ ਤੇ ਲਟਾਉਣ ਵਾਲੀ ਗੱਲ ਹੋਵੇ, ਆ ਪਿੱਛੇ ਜੇ ਮਾਫੀ ਮੰਗ ਕੇ ਹਟੇ ਆਪਦੇ ਹਲਕੇ ਦੇ ਵਿੱਚ ਇੱਕ ਸਕੂਲ 'ਚ ਉਦਘਾਟਨ ਕਰਨ ਗਏ ਸੀ, ਉਦੋਂ ਬੜੀ ਬੜਕ ਤਾਂ ਮਾਰ ਬੈਠਦੇ ਆ, ਪਰ ਉਹ ਬੜਕ ਮਹਿੰਗੀ ਕਿੰਨੀ ਪੈ ਜਾਂਦੀ ਹੈ, ਫਿਰ ਉਹਨਾਂ ਨੂੰ ਬਾਅਦ 'ਚ ਪਛਤਾਉਣਾ ਪੈਂਦਾ। ਫਿਰ ਪਾਰਟੀ ਦੀ ਹਾਈ ਕਮਾਂਡ ਤੋਂ ਵੀ ਗਾਲਾਂ ਝੱਲਣੀਆਂ ਪੈਂਦੀਆਂ ਤੇ ਲੋਕਾਂ ਦੇ ਵਿੱਚ ਤਾਂ ਜਿਹੜੀ ਹੁੰਦੀ ਹੈ ਕੁੱਤੇ ਖਾਣੀ, ਉਹ ਤਾਂ ਹੁੰਦੀ ਹੁੰਦੀ ਹੈ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਚਣ ਦੇ ਲਈ ਵਿਧਾਇਕ ਨੂੰ ਪਹਿਲਾਂ ਹੀ ਆਪਣੇ ਹਿਸਾਬ ਦੇ ਨਾਲ ਸੋਚ ਸਮਝ ਕੇ ਚੱਲਣਾ ਚਾਹੀਦਾ, ਠਰਮੇ ਦੇ ਨਾਲ ਚੱਲਣਾ ਚਾਹੀਦਾ, ਲੋਕਾਂ ਦਾ ਗੁੱਸਾ ਜਿਹੜਾ ਹੈ ਪੀਕ ਨਾ ਫੜੇ। ਹੁਣ ਜਿਸ ਤਰ੍ਹਾਂ ਅੱਜ ਵੀ ਉਹਨਾਂ ਦੇ ਉਹਨਾਂ ਨੂੰ ਸਵਾਲਾਂ ਦਾ ਸਾਹਮਣਾ ਕਰਨਾ ਪਿਆ, ਹੁਣ ਉਹ ਚਾਰ ਲੱਖ ਦੀ ਟਰਾਲੀ ਪੂਰੀ ਕਰਨ ਦਾ ਵਾਅਦਾ ਤਾਂ ਕਰ ਗਏ ਆ ਲੋਕਾਂ ਦੇ ਵਿੱਚ, ਦੇਖਦੇ ਆ ਜੇ ਨਾ ਲੱਭੀ ਉਹ ਟਰਾਲੀ ਕਿਸਾਨਾਂ ਦੀ ਤਾਂ ਚੇਤਨ ਸਿੰਘ ਜੌੜਾ ਮਾਜਰਾ ਕਿਹੜੇ ਦਿਨ ਰੀਲ ਪਾਉਂਦੇ ਆ ਟਰਾਲੀ ਵਾਪਸ ਕਰਦਿਆਂ ਦੀ ਕਿਸਾਨ ਨੂੰ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ।
ਜੀ।